ਹਾਂਜੀ, ਲਓ ਵੀ ਮਿੱਤਰੋ, ਸਵਾਗਤ ਹੈ ਨਿਊ ਬਲੌਗ ਤੇ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਿਓ। ਅੱਜ ਆਏ ਆਪਾਂ ਖੂਹ ਤੇ ਕੁੱਤਾ ਘੁਮਾਉਣ, ਤੁਹਾਨੂੰ ਦਿਖਾਉਣੇ ਕੁੱਤਾ ਵੀ। ਹਾਂਜੀ ਮਿੱਤਰੋ, ਇਹਦੀ ਉਮਰ ਹੈਗੀ ਚਾਰ ਸਾਲ ਤੇ ਤੁਸੀਂ ਆਪ ਦੇਖੋ ਇਹ ਕਿੱਦਾਂ ਪਲਿਆ ਪੁਲਿਆ ਇਹ ਤੇ ਬਹੁਤ ਸਿਆਣਾ। ਦੇਖੋ ਹੁਣ ਮੈਂ ਕੋਠੇ ਤੇ ਆਇਆ ਸੀ ਧੁੱਪ ਸੇਕਣ ਤੇ ਮੈਂ ਕਿਹਾ ਚੱਲ ਦੇਖਿਆ ਕੀ ਕਰਦਾ ਇਹ ਕੋਠੇ ਤੇ। ਇਹ ਆਏ ਕੋਠੇ ਤੇ ਫਿਰਦਾ ਰਹਿੰਦਾ, ਸ਼ਾਮ ਨੂੰ ਇਹਨੂੰ ਖੂਹ 'ਤੇ ਲੈ ਜਾਈਦਾ ਤੇ ਸ਼ਾਮ ਨੂੰ ਇਹਨੂੰ ਖੂਹ 'ਤੇ ਲੈ ਜਾਣਾ ਮੁੜ ਕੇ। ਹੁਣ ਇਹਨੇ ਕੋਠੇ 'ਤੇ ਇੱਦਾਂ ਸਾਰੀ ਦਿਹਾੜੀ ਫਿਰੀ ਜਾਣਾ, ਘਰੇ ਨਹੀਂ ਕੋਈ ਕਿਸੇ ਨੂੰ ਵੜਨ ਦਿੰਦਾ ਇਹ। ਤੇ ਸਿਆਣਾ ਬਹੁਤ ਆ ਇਹ, ਚਾਰ ਸਾਲਾਂ ਦੀ ਉਮਰ ਆ। ਦੇਖੋ ਵੱਧ ਕੇ ਕਿੱਡਾ ਗਿਆ ਇਹ। ਇਹਦਾ ਨਾਂ ਬੂਜ਼ੋ ਆ। ਚੱਲ ਪਰੇ ਹੋ ਪਰੇ, ਚੱਲ ਬਹਿ ਜਾ ਇੱਥੇ। ਤੇ ਆਹ ਅਸੀਂ ਇਹਦੀ ਗਲਤੀ ਕਰ ਲਈ, ਕੰਨ ਕਟਾ ਲਏ ਇਹਦੇ, ਕਟਾਉਣੇ ਨਹੀਂ ਚਾਹੀਦੇ ਆ। ਮੁੜ ਕੇ ਦੇ ਮੈਂ ਦੇਖਿਆ ਸਾਰੀ ਦਿਹਾੜੀ ਖਾਜ ਕਰਦਾ ਰਹਿੰਦਾ, ਐਵੇਂ ਕੰਨ ਜਿਹੇ ਖੁਰਕਦਾ ਰਹਿੰਦਾ। ਅਸਲ 'ਚ ਜੋ ਮਹਾਰਾਜ ਨੇ, ਰੱਬ ਨੇ ਦਿੱਤੀ ਆ ਕੁੱਤੇ ਨੂੰ ਕੰਨ ਪੂਰੇ ਦਿੱਤੇ, ਕਟਾਉਣੇ ਨਹੀਂ ਚਾਹੀਦੇ। ਤਦ ਕਰਕੇ ਗਲਤੀ ਹੋ ਗਈ, ਤੁਸੀਂ ਬਿਨਾਂ ਕਟਾਏ ਇਹਨਾਂ ਦੇ ਉੱਦਾਂ ਸੋਹਣਾ ਇਹਨਾਂ ਨਾਲ ਹੀ ਲੱਗਦਾ ਤੇ ਉੱਦਾਂ ਬਹੁਤ ਸਿਆਣਾ ਇਹ। ਬਸ ਇਹਨੇ ਹੁਣ ਇੱਦਾਂ ਹੀ ਸਾਰੀ ਦਿਹਾੜੀ ਕੋਠੇ 'ਤੇ ਘੁੰਮੀ ਜਾਣਾ ਆ। ਸ਼ਾਮ ਨੂੰ ਇਹਨੂੰ ਖੂਹ 'ਤੇ ਲੈ ਜਾਣਾ, ਖੂਹ 'ਤੇ ਲਿਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਖੂਹ 'ਤੇ ਬਹੁਤ ਅਲਟਾ ਕਰਦਾ ਜਦ ਖੁੱਲ੍ਹਾ ਛੱਡ ਦਈਦਾ। ਪਿੱਛੇ ਜਿਹੇ ਇਹਦੇ ਆਹ ਖਾਜ ਜਿਹੀ ਆ ਜਿੱਦਣ ਡੱਬ ਜਿਹੇ ਆ ਤੁਹਾਨੂੰ ਦੀਦੇ ਹੋਣੇ ਆ ਇਹਦੇ, ਇੱਦਾਂ ਇਹ ਪੈ ਗਈ ਸੀ, ਪਤਾ ਨਹੀਂ ਕੀ ਚੱਕਰ ਪਿਆ ਇਹਦੇ। ਫੇਰ ਟੀਕੇ ਟੂਕੇ ਲਵਾਏ ਅਸੀਂ, ਫੇਰ ਸੂਰਜ ਆਇਆ ਇਹ। ਉੱਦਾਂ ਬਹੁਤ ਸਿਆਣਾ, ਇਲਤ ਉਲਤ ਨਹੀਂ ਕਰਦਾ, ਘਰਦਿਆਂ ਨੂੰ ਨਹੀਂ ਪੈਂਦਾ, ਬਾਹਰਲਿਆਂ ਨੂੰ ਬਹੁਤ ਪੈਂਦਾ। ਮਤਲਬ ਵੀ ਕੁੱਤੀ ਕੋ ਵੀ ਲੈ ਜਾਈਏ ਹੈ ਨਾ ਤੇ ਕੁੱਤੀ ਨੂੰ ਵੀ ਇੰਨਾ ਪੈਂਦਾ ਨਾ, ਛੱਡ ਗੱਲਾਂ ਦੇ, ਬੁਰਕੀ ਭਰਨ ਨੂੰ ਫਿਰਦਾ ਹੁੰਦਾ ਕੁੱਤੀ ਦੀ ਵੀ। ਉੱਦਾਂ ਬਹੁਤ ਸਿਆਣਾ।
ਨਾਂ ਇਹਦਾ ਹੀ ਦੇ ਰੱਖਿਆ ਇਹ ਦੇਖ ਕੇ ਇੰਟਰਨੈਟ ਤੋਂ, ਬਾਹਰਲਾ ਨਾਮ ਹੈ ਇਹ ਬੂਜ਼ੋ। ਬੂਜ਼ੋ ਹੀ ਕਹਿੰਦੇ ਹੁਣ ਸਾਰੇ ਇਹਨੂੰ, ਕਈਆਂ ਨੂੰ ਤਾਂ ਕਹਿਣਾ ਨਹੀਂ ਆਉਂਦਾ। ਬੂਜ਼ੋ ਓਏ। ਹੁਣ ਬਸ ਇਹਨੇ ਪਿ ਪਿਆ ਰਹਿਣਾ ਇੱਦਾਂ। ਜਦੋਂ ਵੀ ਬਾਹਰਲਾ ਆ ਗਿਆ, ਬਾਹਰ ਕੋਈ ਵੇਚਣ ਆ ਗਿਆ ਵਾ, ਉਹਨੂੰ ਇਹਨੇ ਕਿੱਦਾਂ ਬਨੇਰੇ ਚੜ੍ਹ ਕੇ ਭੌਂਕਦਾ ਇਹ, ਬਹੁਤ ਪੈਂਦਾ। ਉੱਦਾਂ ਸਿਆਣਾ ਬਹੁਤ ਆ। ਤੁਹਾਡੇ ਕੋਲ ਵੀ ਹੋਇਆ ਤਾਂ ਦੱਸਿਓ ਕਮੈਂਟਾਂ 'ਚ। ਹੁਣ ਇਹਦੇ ਆਪਾਂ ਬੱਚੇ ਲੈਣੇ ਆ, ਦੇਖਦੇ ਹਾਂ ਲਵਾਂਗੇ। ਹੈਗੀ ਪਿੰਡ 'ਚ ਮੁੰਡੇ ਕੋਲ ਕੁੱਤੀ, ਉਹਦੇ ਲਵਾਂਗੇ। ਹੁਣ ਇਹਨੇ ਦੇਖਿਆ ਕਾਂ ਨੂੰ ਕਿੱਦਾਂ ਪੈਣਾ, ਕਾਂ ਨੂੰ ਬਹੁਤ ਪੈਂਦਾ। ਬੂਜ਼ੋ ਐਲਤਾਂ ਤਾਂ ਬਹੁਤ ਆਉਂਦੀਆਂ ਇਹਨੂੰ। ਹੁਣ ਮੇਰੇ ਕੋਲ ਇੱਥੇ ਰੂੜੀ ਰੂੜੀ ਹੈ ਨਹੀਂ, ਜਿੱਦਾਂ ਹੁਣ ਮੈਂ ਤੁਹਾਨੂੰ ਦੇਖਿਓ ਇੱਦਾਂ ਕਿੱਦਾਂ ਕਿੰਨਾ ਤਾਂਹ ਨੂੰ ਜਾਂਦਾ ਹੈ। ਜਿੱਦਾਂ ਮੇਰੇ ਕੋਲ ਆਹ ਆ, ਹੁਣ ਦੇਖਿਓ ਇਹ ਬੂਜ਼ੋ ਆ ਜਾ। ਖੂਹ 'ਤੇ ਬਹੁਤ ਹਲਤਾਂ ਕਰਦਾ ਇਹ। ਆਹ ਦੇਖੋ ਤਾਂਹ ਨੂੰ ਦੇਖੋ ਕਿੰਨਾ ਆਉਂਦਾ। ਦੇਖੋ ਹੁਣ ਕਿੱਦਾਂ ਪੈਂਦਾ ਇਹ। ਜਦੋਂ ਕੋਈ ਆਉਂਦਾ ਫਿਰ ਬਹੁਤ ਪੈਂਦਾ। ਦੇਖ ਲਓ ਵੀ ਸ਼ੁਰੂ ਤੋਂ ਇਹਨੂੰ ਨਿੱਕੇ ਹੁੰਦੇ ਨੂੰ ਪਾਲਿਆ ਤੇ ਦੇਖ ਲਓ ਵੀ ਐਲਤਾਂ ਇੰਨੀਆਂ ਕਰਦਾ ਨਾ ਅਗਲੇ ਨੂੰ ਇੰਨਾ ਪੈਂਦਾ ਇਹ, ਛੱਡ ਗੱਲਾਂ ਦੇ, ਬਹੁਤ ਭੌਂਕਦਾ ਬਈ ਇਹ। ਹੁਣ ਜਿਵੇਂ ਕੋਈ ਆਉਂਦਾ ਗਲੀ 'ਚ, ਕੋਈ ਲੰਘਦਾ, ਕੋਈ ਮੁੰਡਾ ਬੰਦਾ, ਅਤੇ ਇੰਨਾ ਮੋਟਰਸਾਈਕਲ ਵਾਲੇ ਨੂੰ ਪੈਂਦਾ ਨਾ, ਛੱਡ ਗੱਲਾਂ ਦੇ, ਬਹੁਤ ਭੌਂਕਦਾ। ਹੁਣ ਫੇਰ ਪਊਗਾ ਮੈਨੂੰ ਲੱਗਦਾ। ਅਤੇ ਸ਼ੁਰੂ ਤੋਂ ਹੀ ਨਿੱਕਾ ਹੁੰਦਾ ਪਾਲਿਆ। ਪਿਟਬੁਲ ਪਿਟਬੁਲ ਬਹੁਤ ਜ਼ਹਿਰੀਲਾ ਕਹਿੰਦੇ ਇਹਨੂੰ ਲੋਕ।
ਓਏ ਬਹਿ ਜਾ, ਬਹਿ ਜਾ। ਇੱਦਾਂ ਇਹਨੇ ਕੋਲ ਬਹਿ ਜਾਣਾ। ਇੱਦਾਂ ਤਾਂ ਬਹੁਤ ਸਿਆਣਾ। ਮੇਰੇ ਤੋਂ ਵੀ ਨਹੀਂ ਹਲੇ ਇੰਨਾ ਡਰਦਾ, ਬਾਪੂ ਤੋਂ ਬਹੁਤ ਡਰਦਾ ਇਹ, ਉਹ ਤੋਂ ਬਹੁਤ ਚੱਲਦਾ। ਹੈਲਾ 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 ਹੈਲਾ, ਫੜ ਲਾ ਜਾ ਕੇ। ਇੱਧਰ ਆ, ਇੱਧਰ ਆ ਬੁਜ਼ੋ, ਆ ਜਾ, ਬਹਿ ਜਾ। ਇੱਧਰ ਆ ਓਏ ਬੁਜ਼ੋ, ਇੱਧਰ ਆ। ਚਲੋ ਮਿੱਤਰੋ, ਅੱਜ ਦੇ ਲਈ ਇੱਡਾ ਇੰਨਾ ਕੀ ਬਲੌਗ। ਬਾਏ।